ਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਜਗਤਾਰ, jp.pourwaldairyfarm, ਪਿੰਡ ਜਨਾਲ। ਅੱਜ ਅਸੀਂ ਕੁਦਰਤੀ ਕੰਮ ਆਏ ਸੀ ਲਹਿਰੇ। ਸੋ ਇਹ ਪਿੰਡ ਆ ਕੋਟੜਾ ਲਹਿਲ। ਤਾਂ ਸਾਨੂੰ ਉਰੇ ਨਹਿਰ ਦੇ ਕੋਲੇ ਮੱਝਾਂ ਦੇਖੀਆਂ, ਮੈਂ ਕਿਹਾ ਚੱਲ ਗੱਲ ਕਰ ਲਈਏ, ਨਾਲੇ ਦਿਖਾਉਂਦੇ। ਆਪਾਂ ਕਹੀ ਜਾਂਦੇ ਵੀ ਹਰਿਆਣੇ ਦੇ ਵਿੱਚ ਖੁੱਲੀਆਂ ਮੱਝਾਂ ਰਹਿੰਦੀਆਂ ਨੇ, ਹਨਾ? ਆਪਣੇ ਪੰਜਾਬ ਦੇ ਵੀ ਕੁਛ ਐਸੇ ਪਿੰਡ ਨੇ ਜਿੱਥੇ ਮੱਝਾਂ ਅੱਜ ਵੀ ਛੱਪੜਾਂ 'ਚ ਨਹਾਉਂਦੀਆਂ ਨੇ ਤੇ ਖੁੱਲੀਆਂ ਰਹਿੰਦੀਆਂ ਨੇ। ਆਹ ਮਾਹੌਲ ਦੇਖੋ ਬਈ, ਕਿਰਾਂ ਚੈੱਕ ਕਰਿਓ। ਕਿਤੇ ਆਪਾਂ ਹਰਿਆਣੇ ਹਰਿਆਣਾ ਲਾਈ ਰੱਖਦੇ ਹਾਂ, ਦੇਖੋ ਆਪਣੇ ਪੰਜਾਬ 'ਚ ਵੀ ਇਹ ਮਾਹੌਲ। ਇਹ ਪਿੰਡ ਲਹਿਲ, ਮੰਨ ਲਓ ਕੋਟੜਾ ਲਹਿਲ ਪਿੰਡ ਹੈ, ਲਹਿਰੇ ਏਰੀਏ 'ਚ ਆ, ਲਹਿਰੇ ਦੇ ਜਮੀ ਨਾਲ ਹੀ ਆ ਪਿੰਡ ਇਹ। ਆਹ ਖੜੀਆਂ ਨੇ ਮੱਝਾਂ ਰਾਣੀਆਂ, ਦੇਖੋ ਲਹਿਰੀਆਂ ਨੇ ਨਜ਼ਾਰੇ। ਆਹ ਦੇਖਾ, ਆਪਣੇ ਬਜ਼ੁਰਗ ਬੈਠੇ ਨੇ, ਗੱਲ ਕਰਾਉਣੇ। ਬਾਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੱਛਾ ਬਾਬਾ, ਆਹੀ ਪਿੰਡ ਹੈ?
ਇਹੀ ਹੈ।
ਕੋਟੜਾ ਲਹਿਲ ਹੈ।
ਹਾਂ।
ਕਿੰਨੀ ਉਮਰ ਹੋ ਗਈ?
ਸੱਠ ਸਾਲ ਦੀ।
ਅੱਛਾ, ਇਹ ਫਿਰ ਸ਼ੁਰੂ ਤੋਂ ਹੀ ਰੱਖਦੇ ਹੋ?
ਹਾਂਜੀ, ਇਹੀ ਰੱਖਦੇ।
ਤੁਸੀਂ ਨਹੀਂ ਇਹ ਜਿਵੇਂ ਹੁਣ ਲੋਕਾਂ ਨੇ ਸਿਸਟਮ ਬਦਲ ਲਿਆ ਆਪਣੇ ਪੰਜਾਬ 'ਚ ਵੀ ਮਤਲਬ ਹਨਾ ਖੁਰਲੀਆਂ ਤੇ ਇੱਕ ਥਾਂ ਤੇ ਬੰਨ ਲਈਆਂ, ਤੁਸੀਂ ਨਹੀਂ ਐ ਰੱਖਦੇ ਘਰੇ?
ਨਾ।
ਅੱਛਾ, ਛੱਡਦੀ ਹੋ ਪੱਕਾ?
ਪੱਕਾ।
ਗਰਮੀ ਸਰਦੀ ਉਰੇ ਲਿਆਉਂਦੇ ਹੋ ਪੱਕਾ?
ਪੂਰੇ।
ਚਲੋ ਗਰਮੀ 'ਚ ਤਾਂ ਨਜ਼ਾਰਾ, ਹੁਣ ਤਾਂ ਮੌਸਮ ਬਦਲ ਗਿਆ, ਨਵੰਬਰ ਦਾ ਮਹੀਨਾ ਚੜ੍ਹ ਗਿਆ, ਹੁਣ ਵੀ ਛੱਡਦੇ ਹੋ?
ਹੁਣ ਵੀ।
ਠੰਡ ਠੁੰਡ ਨਹੀਂ ਇਹ ਮੰਨਦੀਆਂ?
ਨਾ।
ਅੱਛਾ, ਕੱਲਾ ਮੈਸਾਂ ਹੀ ਰੱਖਦੇ ਹੋ ਕਿ ਹੋਰ ਵੀ ਚੀਜ਼ ਹੈਗੀ ਤੁਹਾਡੇ ਕੋਲੇ ਕੋਈ ਪਸ਼ੂ ਜਾਨਵਰ?
ਨਾ, ਕੱਲੀਆਂ ਮੈਸਾਂ।
ਅੱਛਾ, ਮੈਸਾਂ। ਤੇ ਆਹ ਭੇਡਾਂ ਕਿਹਦੀਆਂ ਨੇ? ਆਹ ਬਾਈ ਦੀਆਂ ਨੇ। ਅੱਛਾ, ਬਾਈ ਸੰਗ ਦਾ, ਚੱਲ ਕੋਈ ਗੱਲ ਨਹੀਂ। ਤੇ ਬਾਬੇ ਹਨਾ ਆਪਣੇ ਪੰਜਾਬ 'ਚ ਇਹ ਚੀਜ਼ਾਂ ਲੋਪ ਹੋ ਗਈਆਂ ਹੁਣ, ਯਾਨੀ ਕਿ ਹਰਿਆਣੇ ਦੇ ਵਿੱਚ ਹੀ ਐਵੇਂ ਖੁੱਲ੍ਹੇ ਛੱਡੇ ਜਾਂਦੇ ਨੇ ਪਸ਼ੂ। ਮੈਨੂੰ ਲੱਗਦਾ ਆਪਣੇ ਪਿੰਡ, ਆਪਣੇ ਪੰਜਾਬ ਦੇ ਤਾਂ ਕੁਛ ਕੁ ਪਿੰਡ ਹੋਣੇ ਜਿੱਥੇ ਐਵੇਂ ਖੁੱਲ੍ਹੇ ਰਹਿਣ ਪਸ਼ੂ, ਹਨਾ, ਨਹਾਉਂਦੇ ਨੇ ਟੋਬੇ 'ਚ। ਤਾਂ ਜਿਵੇਂ ਆਪਾਂ ਕਹਿੰਦੇ ਨੇ ਬਾਈ ਹਨਾ ਪਸ਼ੂ ਰਿਪੀਟਰ ਹੋ ਗਏ, ਤਾਂ ਉਹ ਰਿਪੀਟਰ ਕਿਵੇਂ ਹੁੰਦੇ ਨੇ? ਜਦੋਂ ਆਪਾਂ ਇੱਕ ਥਾਂ 'ਤੇ ਪਸ਼ੂਆਂ ਨੂੰ ਬੰਨੀ ਰੱਖਦੇ ਹਾਂ ਤਾਂ ਉਹ ਡਿਪਰੈਸ਼ਨ ਦਾ ਕਾਰਨ ਹੋ ਜਾਂਦਾ। ਸੋ ਜਿਵੇਂ ਹੁਣ ਇਹ ਖੁੱਲ੍ਹੇ ਨੇ ਪਸ਼ੂ, ਇਹ ਬਈ ਦੇ ਰਹਿਣ 'ਚ ਵੀ ਇਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ, ਐਨ ਛਾਲਾਂ ਮਾਰ ਕੇ ਨਹਾ ਕੇ ਜਾਂਦੀਆਂ ਨੇ, ਦੇਖ ਮਸਤੀ 'ਚ ਆਪਦੇ। ਅਤੇ ਦੁੱਧ ਵੀ ਇਹ ਅੱਧੀ ਖੁਰਾਕ 'ਤੇ ਹੀ ਦੇਣਗੀਆਂ, ਕਿਉਂਕਿ ਇਹ ਡਿਪਰੈਸ਼ ਡਿਪਰੈਸ਼ਨ 'ਚ ਨਹੀਂ ਹੈਗੀਆਂ ਬਾਈ, ਖੁੱਲ੍ਹੀਆਂ ਨੇ ਇਹ, ਹੈ ਨਾ। ਜਦੋਂ ਆਪਾਂ ਇੱਕ ਥਾਂ 'ਤੇ ਇਹਨਾਂ ਨੂੰ ਬੰਨ ਦਿੰਦੇ ਹਾਂ, ਵਿਚਾਰੀਆਂ ਖੜ੍ਹੀਆਂ ਰਹਿੰਦੀਆਂ ਨੇ, ਦੂਜੀ ਥਾਂ ਨਹੀਂ ਇਹਨਾਂ ਦੇ ਹੱਡ ਪੈਰ ਨਹੀਂ ਚੱਲਦੇ। ਜਿਹੜਾ ਆਪਾਂ ਕਹਿ ਦਿੰਦੇ ਹਾਂ ਨਾ ਅੱਧਾ ਲੇਵਾ ਸੀ ਨਾ, ਜੋ ਲੇਵਾ ਤੁਰਨ ਕਾਰਨ ਬਣਦਾ ਹੁੰਦਾ ਇਹਦਾ। ਚਲੋ ਹੁਣ ਮੈਡੀਕਲ ਚੀਜ਼ਾਂ ਆ ਗਈਆਂ, ਆਪਾਂ ਕਹੀ ਜਾਂਦੇ ਆਹ ਚੀਜ਼ਾਂ ਪਾਓ ਜੀ, ਆਹ ਪਾਓ, ਤਾਂ ਕੁਛ ਕਾਰਨ ਮਤਲਬ ਜਿਹੜਾ ਲੇਵੇ ਦਾ ਜਿਹੜਾ ਹੁਣ ਘੱਟ ਬਣਦਾ, ਉਹ ਇੱਕ ਥਾਂ 'ਤੇ ਖੜ੍ਹਨ ਕਰਕੇ ਹੀ ਹੈ। ਜੇਕਰ ਆਪਾਂ ਪਸ਼ੂਆਂ ਨੂੰ ਖੁੱਲ੍ਹੇ ਰੱਖੀਏ ਨਾ ਤਾਂ ਲੇਵਾ ਪਸ਼ੂਆਂ ਦਾ ਬਹੁਤ ਵਧੀਆ ਬਣਦਾ। ਸੋ ਆਪਾਂ ਤਾਂ ਇਹੀ ਕਹਿੰਦੇ ਹਾਂ ਬਾਈ, ਇਹੋ ਜਿਹਾ ਨਜ਼ਾਰਾ ਜੇ ਕਿਸੇ ਪਿੰਡ 'ਚ ਹੈਗਾ ਤਾਂ ਤੁਸੀਂ ਛੱਡਿਆ ਕਰੋ ਪਸ਼ੂਆਂ ਨੂੰ। ਪਸ਼ੂ ਡਿਪਰੈਸ਼ਨ 'ਚ ਨਹੀਂ ਰਹਿੰਦੇ ਅਤੇ ਪਸ਼ੂ ਹੈ ਨਾ ਵਧੀਆ ਹੱਡ ਪੈਰ ਵੀ ਖੋਲ੍ਹਦੇ ਨੇ, ਚੰਗਾ ਖਾਂਦੇ ਨੇ, ਹਾਜ਼ਮ ਹੁੰਦਾ, ਪਸ਼ੂਆਂ ਨੂੰ ਬੰਨ੍ਹਣ ਦੀ ਪ੍ਰੋਬਲਮ ਨਹੀਂ ਪੈਂਦੀ। ਯਾਨੀ ਕਿ ਸਾਰਾ ਬਿਮਾਰੀ ਦਾ ਕਾਰਨ ਜੋ ਆਪਾਂ ਨੇ ਸਾਰਿਆਂ ਨੇ ਇੱਕ ਥਾਂ 'ਤੇ ਪਸ਼ੂ ਬੰਨ੍ਹ ਤੇ, ਇਹੀ ਵੱਡਾ ਕਾਰਨ ਹੈ। ਸੋ ਆਪਾਂ ਤਾਂ ਇਹੀ ਕਹਿੰਦੇ ਹਾਂ ਬਾਈ, ਜਿੱਥੇ ਕੋਈ ਥਾਂ ਹੈਗਾ ਹੈ ਨਾ, ਛੱਡਿਆ ਕਰੋ ਪਸ਼ੂ ਬਈ। ਆਹ ਨਜ਼ਾਰਾ ਕਿਤੇ ਨਹੀਂ ਹੈਗਾ। ਦੇਖੋ ਇਹ ਆਪਣੇ ਪੰਜਾਬ 'ਚ ਵੀ ਬਹੁਤ ਪਿੰਡ ਨੇ, ਇੱਕ ਅਸੀਂ ਇੱਧਰੋਂ ਲੰਘ ਕੇ ਆਏ ਸੀ ਅੜਕਵਾਸ ਹੈ, ਕਈ ਪਿੰਡ ਨੇ ਬਾਈ, ਅਤੇ ਬਹੁਤ ਪਿੰਡਾਂ 'ਚ ਐਂ ਖੁੱਲ੍ਹਾ ਛੱਡਿਆ ਹੋਇਆ ਮੰਨ ਲਓ ਪਸ਼ੂ ਜਾਨਵਰ, ਤਾਂ ਵਧੀਆ ਬਾਈ ਚੀਜ਼ ਹੈ ਨਾ।
ਤੇ ਆਪਣੇ ਬਜ਼ੁਰਗ ਬੈਠੇ ਨੇ, ਦੇਖੋ ਇਹੀ ਜਿਹੀਆਂ ਰੂਹਾਂ ਵੀ ਹਨਾ ਹੁਣ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਸੋ ਇਹ ਬਜ਼ੁਰਗ ਹੀ ਛੱਡਦੇ ਨੇ। ਇੱਕ ਬਜ਼ੁਰਗ ਉੱਧਰ ਬੈਠੇ ਸੀ, ਨਵੇਂ ਮੁੰਡੇ ਦਾ ਕਾਹਨੂੰ ਇੰਨੀ ਖੇਚਲਾ ਕਰਦੇ ਨੇ, ਬਜ਼ੁਰਗਾਂ ਦਾ ਕੰਮ ਕਰਿਆ ਹੋਇਆ, ਹਲ ਵਾਹਿਆ ਹੋਇਆ, ਇਹੀ ਬਜ਼ੁਰਗ ਇੰਨੀ ਖੇਚਲਾ ਕਰਦੇ ਨੇ, ਨਵੇਂ ਨਹੀਂ। ਬਾਬੇ ਨਵੇਂ ਮੁੰਡੇ ਕਿਉਂ ਨਹੀਂ ਛੱਡਦੇ ਹੈਗੇ ਪਸ਼ੂ?
ਨਾ, ਮੈਂ ਤਾਂ ਮੁੜਦੀ ਇਹ ਉਹ ਨਹੀਂ ਕਰਦੇ, ਮੋੜਦੇ ਨਹੀਂ।
ਮੋੜਦੇ ਨਹੀਂ ਹੈਗੇ ਹਨਾ, ਨਵੇਂ ਚੱਲਦੇ ਵੀ ਨੇ ਲਿਬਣ ਤੋਂ।
ਨਾ, ਆਹ ਲਿਬੜ ਤੋਂ।
ਤੜਕੇ ਘਰੋਂ ਕਿੰਨੇ ਵਜੇ ਆ ਜਾਂਦੇ ਹੋ?
ਅਸੀਂ ਛੇ ਕੁ ਵਜੇ ਆ ਜਾਣੇ।
ਫਿਰ ਲੈ ਕੇ ਕਿੰਨੇ ਵਜੇ ਜਾਂਦੇ ਹੋ?
ਅਸੀਂ ਤਿੰਨ ਵਜੇ।
ਅੱਛਾ, ਫਿਰ ਘਰੇ ਇਹਨਾਂ ਨੂੰ ਸੰਨੀ ਤੱਪਾ ਜੋ ਹਰਾ ਚਾਰਾ ਉਹ ਤਿੰਨ ਵਜੇ ਪਾਉਂਗੇ?
ਹਾਂ, ਤਿੰਨ ਵਜੇ ਅਗਲਾ ਪਾ ਦਿੰਦਾ, ਆਪਾਂ ਤਾਂ ਸਾਂਭਣ ਵਾਲੇ ਹਾਂ।
ਅੱਛਾ, ਸਾਂਭਣ ਵਾਲੇ ਹੋ, ਠੀਕ ਹੈ।
ਹਾਂ,
ਆਪਦੇ ਨੇ ਪਸ਼ੂ ਕਿ ਅੱਗੇ ਸਮਾਈ ਦੇ ਸਾਹਮਣੇ ਹੋਏ ਨੇ?
ਸਮਾਈ ਤੇ।
ਅੱਛਾ, ਤੁਸੀਂ ਤਾਂ ਯਾਨੀ ਕਿ ਇਹਨਾਂ ਨੂੰ ਚਾਰਨ ਆਉਂਦੇ ਹੋ।
ਅਸੀਂ ਤਾਂ ਨਹਿਰ ਪਾ ਦਾਂਗੇ ਬਸ, ਆਪੋ ਆਪਦੇ ਘਰੇ ਜਾ ਰਹਿਣੀਆਂ।
ਅੱਛਾ, ਆਪੇ ਵਗ ਜਾਣਗੀਆਂ, ਇੰਨੀਆਂ ਸਿਆਣੀਆਂ ਨੇ, ਪੱਕੀ ਗੱਲ ਹੈ?
ਆਪੇ। ਹਾਂ, ਪੱਕੀ ਗੱਲ ਹੈ, ਆਪੇ ਜਾਣਗੀਆਂ।
ਅੱਛਾ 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 ਜੀ।
ਉੱਥੇ ਛੱਡ ਦਾਂਗੇ ਕਰਾਂ। ਜੇ ਟੋਬੇ ਚ ਸੁੱਕ ਜੇ ਪਾਣੀ, ਉਹ ਸੂਏ ਚ ਪਾ ਦਿੰਦੇ ਆ। ਆਹ ਟੋਬੇ ਵਿੱਚ ਦੀ ਨਹਾ ਕੇ ਚੱਲ ਪਈ।
ਅੱਛਾ, ਕਿੰਨੇ ਘਰਾਂ ਦੇ ਪਸ਼ੂ ਸਾਂਭੇ ਹੋਏ ਨੇ ਬਾਬੇ ਆਪਾਂ ਨੇ?
ਇਹ ਤਾਂ ਅੱਧੇ ਪਿੰਡ ਤੋਂ ਜ਼ਿਆਦੇ ਦੇ ਨੇ।
ਅੱਛਾ, ਕਿਸੇ ਦੇ ਦੋ ਨੇ, ਕਿਸੇ ਦੇ ਚਾਰ ਨੇ।
ਹਾਂ, ਕਿਸੇ ਦੇ ਪੰਜ ਨੇ, ਕਿਸੇ ਦੇ ਛੇ ਨੇ।
ਅੱਛਾ, ਫਿਰ ਬਾਬੇ ਤੁਹਾਨੂੰ ਕਿੰਨੀ ਸਮਾਈ ਦਿੰਦੇ ਨੇ ਮਹੀਨੇ ਦੀ ਕਿ ਡੇਲੀ?
ਸੱਤ ਸੌ ਇੱਕ ਮੈਂ ਦਾ।
ਮਹੀਨੇ ਦਾ?
ਨਾ, ਸਾਲ ਦਾ।
ਹਾਂ। ਅੱਛਾ, ਸਾਲ ਦਾ ਸੱਤ ਸੌ ਰੁਪਏ ਇੱਕ ਮੈਂਸ ਦਾ।
ਇੱਕ ਮੈਂ
ਕਿੰਨੇ ਪਸ਼ੂ ਸਾਂਭੇ ਹੋਏ ਨੇ?
ਮੇਰੇ ਖਿਆਲ ਹੋਊਗਾ ਸੌ ਡੇਢ ਸੌ ਡੰਗਰ ਤਾਂ ਹੋਊਗਾ।
ਦੇਖੋ ਬਈ, ਹੁਣ ਤੁਸੀਂ ਸੌ ਡੇਢ ਸੌ ਡੰਗਰ ਨੂੰ ਸੱਤ ਸੌ ਨਾਲ ਡਿਵਾਈਡ ਕਰ ਲਓ, ਇਹ ਸਾਲ ਦਾ ਬਾਬੇ ਨੂੰ ਖਰਚਾ ਦਿੰਦੇ ਨੇ। ਤਾਂ ਬਈ ਮਾੜਾ ਵੀ ਕੁਛ ਨਹੀਂ ਹਨਾ, ਇੱਕ ਥਾਂ ਤੇ ਬੰਨਣ ਨਾਲ ਤਾਂ ਠੀਕ ਹੈ ਹਨਾ। ਅਗਲੇ ਨੂੰ ਜੇ ਹੁਣ ਪੰਜ ਪਸ਼ੂ ਨੇ, ਚਾਰ ਪੰਜ ਹਜ਼ਾਰ ਰੁਪਈਆ ਹੋਇਆ ਸਾਲ ਦਾ, ਤਾਂ ਉਹਦੇ ਵਾਸਤੇ ਗੱਲ ਕੁਛ ਨਹੀਂ। ਪਸ਼ੂ ਬਈ ਹਨਾ ਆਨੰਦ ਮਾਣਦੇ ਨੇ ਯਾਰ, ਆਹ ਚੀਜ਼ ਤਾਂ ਕਿਤੇ ਨਹੀਂ ਮਿਲਣੀ। ਸੋ ਬਈ ਜੇ ਕਿਤੇ ਆਪਣੇ ਪਿੰਡਾਂ 'ਚ ਬਜ਼ੁਰਗ ਹੈਗੇ ਨੇ, ਨਾਲੇ ਤਾਂ ਉਹਨਾਂ ਦੀ ਰੋਟੀ ਚੱਲਦੀ ਆ ਹਨਾ, ਤਾਂ ਸਮਾਈ ਤੇ ਸਮਾ ਦਿਆ ਕਰੋ ਜੇ ਕੋਈ ਲੈ ਕੇ ਜਾਂਦਾ। ਚਲੋ ਜਿਹੜੇ ਪਿੰਡਾਂ 'ਚ ਹੈ ਹੀ ਨਹੀਂ ਉਹ ਤਾਂ ਵੱਖ ਗੱਲ ਹੈ ਹਨਾ ਬਾਈ। ਬਹੁਤ ਵਧੀਆ ਸਾਨੂੰ ਤਾਂ ਲੱਗਿਆ ਬਾਈ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰੋ, ਅੱਗੇ ਤੁਹਾਨੂੰ ਇਹੋ ਜਿਹੀਆਂ ਵੀਡੀਓ ਹੋਰ ਵੀ ਦਿਖਾਉਂਦੇ ਰਹਾਂਗੇ। ਤੇ ਆਪਣਾ J P Paudwal dairy farm channel ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦਬਾਇਓ। ਜੇ ਤੁਸੀਂ ਇੰਸਟਾ ਤੇ ਦੇਖ ਰਹੇ ਹੋ J P Paudwal dairy farm, ਤੇ ਇੱਕ ਜਗਤਾਰ ਪੀ ਤੇਰਾ ਚੈਨਲ ਹੈ, ਸੋ ਫੋਲੋ ਤੇ ਆਪਾਂ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਦੋਸਤੋ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਨਾ। ਧੰਨਵਾਦ ਦੋਸਤੋ।